ਹੈਲੋ ਦੋਸਤੋ, ਕੈਸੇ ਹੋ? ਠੀਕ ਠਾਕ ਹੋ ਜੀ? Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਦੇਰ ਹੋ ਗਈ, ਮਾਫੀ ਚਾਹੁੰਦੀ ਹਾਂ। ਕਈ ਵਾਰੀ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਈਦਾ ਤੇ ਵੀਡੀਓ ਅਪਲੋਡ ਨਹੀਂ ਹੁੰਦੀ। ਤੇ ਮੈਂ ਅੱਜ ਇੱਕ ਬਹੁਤ ਪੁਰਾਣਾ ਗੀਤ ਜਿਹੜਾ ਲਹਿੰਦੇ ਪੰਜਾਬ ਤੋਂ ਹੈ, ਸੁਰਿੰਦਰ ਕੌਰ ਜੀ ਦਾ ਗਾਇਆ ਹੋਇਆ, ਮੈਂ ਤੁਹਾਨੂੰ ਸੁਣਾਉਂਦੀ ਹਾਂ, ਸੁਣੋ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ, ਬੜਾ ਪੁਆੜਾ ਪੈ ਗਿਆ। ਚੱਕਾ ਤੇ ਟਾਂਗੇ ਕੁਝ ਨਹੀਂ ਜੇ ਕੀਤਾ, ਮਾਹੀਆ ਪੈਦਲ ਲੈ ਗਿਆ ਹੈ, ਮਾਹੀਆ ਪੈਦਲ ਲੈ ਗਿਆ। ਜੁੱਤੀ ਕਸੂਰੀ ਪੈਰ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਲੈ ਮੇਰਾ ਮੁਕਲਾਵਾ ਢੋਲਾ, ਸੜ ਕੇ ਸੜ ਕੇ ਜਾਮਦਾ। ਕੱਢਿਆ ਘੁੰਡ ਕੁਝ ਕਹਿ ਨਾ ਸਕਦੀ, ਦਿਲ ਮੇਰਾ ਘਬਰਾਂਵਦਾ ਹੈ, ਦਿਲ ਮੇਰਾ ਘਬਰਾਂਵਦਾ। ਜੁੱਤੀ ਕਸੂਰੀ ਪੈਰ ਨਾ ਪੂਰੀ, ਹਾਏ ਰੱਬਾ ਵੇ ਸਾਥੋਂ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ।
ਸੋਹਲ ਪਿੰਨੀਆਂ ਨਰਮ, ਸੋਹਲ ਪਿੰਨੀਆਂ ਪੈਰ ਕੂਲੇ, ਸਾਥੋਂ ਤੁਰਿਆ ਜਾਵੇ ਨਾ। ਸੋਹਲ ਪਿੰਨੀਆਂ ਨਾ ਪੈਰ ਕੂਲੇ, ਸਾਥੋਂ ਤੁਰਿਆ ਜਾਵੇ ਨਾ। ਸੱਜਰਾ ਜੋਬਨ ਸਿਖਰ ਦੁਪਹਿਰਾ, ਤਰਸ ਸੋਹਣਾ ਖਾਵੇ ਨਾ ਹਾਏ, ਤਰਸ ਸੋਹਣਾ ਖਾਵੇ ਨਾ। ਜੁੱਤੀ ਕਸੂਰੀ ਪੈਰ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ। ਪੈਰਾਂ ਦੇ ਵਿੱਚ ਪੈ ਗਏ ਛਾਲੇ, ਸਾਥੋਂ ਟੁਰਿਆ ਜਾਵੇ ਨਾ। ਢੋਲਾ ਤੁਰਦਾ ਜਾਏ ਅਗਾੜੀ, ਪਿਛਾਂਹ ਨੂੰ ਝਾਤੀ ਪਾਵੇ ਨਾ ਹਾਏ, ਪਿਛਾਂਹ ਨੂੰ ਝਾਤੀ ਪਾਵੇ ਨਾ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ। ਲੈ ਮੇਰਾ ਮੁਕਲਾਵਾ ਢੋਲਾ, ਸੜ ਕੇ ਸੜ ਕੇ ਜੰਮਦਾ। ਕੱਢਿਆ ਘੁੰਡ ਕੁਝ ਕਹਿ ਨਾ ਸਕਦੀ, ਦਿਲ ਮੇਰਾ ਘਬਰਾਂਵਦਾ ਹੈ, ਦਿਲ ਮੇਰਾ ਘਬਰਾਂਵਦਾ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਉਨ੍ਹੀਂ ਰਾਹੀਂ ਵੇ ਮੈਨੂੰ ਟੁਰਨਾ ਪਿਆ, ਉਨ੍ਹੀਂ ਰਾਹੀਂ ਵੇ ਮੈਨੂੰ ਮੁੜਨਾ ਪਿਆ। ਹਾਏ ਰੱਬਾ ਵੇ ਮੈਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ।
ਦੋਸਤੋ, ਉਮੀਦ ਹੈ ਇਹ ਗੀਤ ਤੁਹਾਨੂੰ ਪਸੰਦ ਆਵੇਗਾ ਤੇ ਬਹੁਤ ਬਹੁਤ ਤੁਸੀਂ ਪਿਆਰ ਦਿੰਦੇ ਹੋ ਮੈਨੂੰ। ਮੈਨੂੰ ਲੱਗਦਾ ਇਸ ਤੋਂ ਵੀ ਵੱਧ ਪਿਆਰ ਦਿਓਗੇ ਔਰ ਸਾਰਿਆਂ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ। ਦੋਸਤੋ, ਇਹ ਇੰਨਾ ਗੀਤ ਪੁਰਾਣਾ ਹੈ, ਅੱਜ ਵੀ ਨਵਾਂ ਲੱਗਦਾ, ਅੱਜ ਵੀ ਸੁਣਨੇ ਨੂੰ ਅੱਛਾ ਲੱਗਦਾ ਕੰਨਾਂ ਨੂੰ। ਪੁਰਾਣੇ ਗੀਤ ਹਮੇਸ਼ਾ ਹੀ ਅੱਛੇ ਲੱਗਦੇ ਆ। ਇਹ ਲਹਿੰਦੇ ਪੰਜਾਬ ਵੇਲੇ ਦਾ, ਜਦੋਂ ਪਾਕਿਸਤਾਨ ਨਹੀਂ ਬਣਿਆ ਸੀਗਾ ਤਦੋਂ ਦਾ ਆ। ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰ ਲਿਆ ਜੇ, ਸ਼ੇਅਰ, ਕਮੈਂਟ ਔਰ ਲਾਈਕ ਜ਼ਰੂਰ ਕਰਿਆ ਕਰੋ, ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ ਤਾਂ ਕਿ ਮੇਰੀ ਵੀਡੀਓ, ਆਉਣ ਵਾਲੀ ਵੀਡੀਓ ਫੇਰ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਇੰਨੇ ਦੇ ਨਾਲ ਹੀ ਫੇਰ ਮਿਲਦੇ ਹਾਂ ਇੱਕ ਹੋਰ ਵੀਡੀਓ ਲੈ ਕੇ, ਸੋਹਣਾ ਜਿਹਾ ਹੋਰ।